ਲਾਈਵ ਆ ਹੁਣ। ਹਾਂਜੀ, ਅਸੀਂ ਖੜੇ ਆਂ ਬੁੱਢੇ ਨਾਲੇ ਤੇ, ਜਿਹੜਾ ਸੀਚੇਵਾਲ ਜੀ ਨੇ ਸਾਫ਼ ਕਰਤਾ ਹੈ। ਤੇ ਆਹ ਤੁਹਾਨੂੰ ਵਿਖਾ ਰਹੇ ਆਂ, ਆਹ ਭਰੋ ਜ਼ਰਾ।
ਉਹ ਦੇਖੀਂ ਓਏ, ਉਹ ਦਿਖਾ, ਉਹ ਦੇਖੋ।
ਇੱਕ ਮਿੰਟ, ਫੜ ਪਾਸੇ ਚੱਲ, ਆਹ ਦੇਖੋ।
ਦਿਖਾਈਂ, ਦਿਖਾਈਂ ਓਏ।
ਆਹ ਸਾਫ਼ ਹੋਇਆ, ਵੇਖ ਲਓ ਜੀ।
ਉਹ ਦੇਖੋ ਗੈਸਾਂ ਕਿਵੇਂ ਉਬਲਦੀਆਂ, ਗੈਸਾਂ ਦਿਖਾਈਂ ਮਾੜੀਆਂ ਜਿਹੀਆਂ।
ਆਹ ਵੇਖੋ।
ਉਹ ਦੇਖ ਜ਼ਹਿਰ ਕਿਵੇਂ ਉਗਲਦੀ ਆ, ਉਹ ਦੇਖੀਂ। ਬੁੱਢਾ ਦਰਿਆ ਜਿੱਥੇ ਪੈਂਦਾ ਨਾ ਆ ਕੇ ਸਤਲੁਜ, ਦੇਖਿਓ ਕਿਵੇਂ ਉਬਲਦਾ, ਦੇਖਿਓ। ਦੀਂਹਦਾ?
ਓਏ ਭਗਵੰਤ, ਜ਼ੂਮ ਕਰ ਖਾਂ ਇਹਨੂੰ।
ਆ ਦੇਖਿਓ ਕਿੰਨਾ ਮਾੜਾ ਜਿਹਾ।
ਹੁਣ ਪਿੱਛੇ ਕਰ, ਪਿੱਛੇ ਕਰ।
ਆ ਦਿਖਾਈਂ ਕਰਾਂ। ਆ ਜਾਓ।
ਹੁਣ ਉਧਰ ਪਾਣੀ ਵੀ ਭਰਾ
ਦੂਰ ਦਰਿਆ ਦਿਖਾ ਮਾੜਾ ਜਿਹਾ। ਉਹ ਜਾਂਦਾ ਤੇ ਇੱਧਰ ਦਿਖਾ ਮਾੜਾ ਜਿਹਾ। ਆ ਆ ਗਿਆ ਜੀ।
ਆ ਅਸੀਂ ਖੜੇ ਹੋਏ ਆਂ ਬੁੱਢੇ ਨਾਲੇ ਤੇ। ਆ ਵੇਖਿਓ ਜੇ ਜਸਕੀਰਤ ਜੀ, ਇਹ ਉਹ ਜਗ੍ਹਾ ਕਿ ਜਿਹੜੀ ਸੀਚੇਵਾਲ ਜੀ ਨੇ ਸਾਫ਼ ਕਰਤਾ ਹੈ। ਆ ਵੇਖਿਓ ਜੇ ਭਾਈ, ਤੁਹਾਨੂੰ ਵਿਖਾ ਰਹੇ ਆਂ ਅਸੀਂ, ਆ ਪਾਣੀ ਭਰ ਰਹੇ ਆਂ ਆ ਬੁੱਢੇ ਨਾਲੇ ਚੋਂ, ਜਿੱਥੇ ਸਤਲੁਜ ਦੇ ਵਿੱਚ ਪ੍ਰਵੇਸ਼ ਕਰਦਾ ਹੈ। ਇੱਕ ਮਿੰਟ, ਇੱਕ ਮਿੰਟ। ਆ ਸਾਹਮਣੇ ਜਿੱਥੇ ਭਰੋਗੇ ਤੁਸੀਂ, ਆ ਭਰ ਲਓ।
ਭਰੀਂ ਬਾਈ ਓਏ।
ਇੱਕ ਮਿੰਟ ਖੜੋ ਜੀ, ਇੱਕ ਮਿੰਟ। ਆ ਭਰੋ ਜ਼ਰਾ। ਖੜੇ, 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 ਹੌਲੀ।
ਸਰਕਾਰੀ ਸੰਤ ਜੀ ਬਾਬਾ ਸੀਚੇਵਾਲ ਜੀ ਨੂੰ ਪਿਆਉਣਾ ਜੀ ਇਹ ਪਾਣੀ ਆਪਾਂ।
ਭਰੋ, ਭਰੋ।
ਬਾਬਾ ਜੀ ਕਹਿ ਰਹੇ ਨੇ ਕਿ ਸਾਫ਼ ਕਰਤਾ।
ਨਹੀਂ, ਬਾਬਾ ਜੀ ਕਹਿ ਰਹੇ ਸਾਫ਼ ਕਰਤਾ ਜੀ, ਵਿੱਚ ਕੁਰਸੀ ਡਾਹੀ ਬੈਠੇ ਆ ਜੀ, ਉਹ ਵੀ ਦਿਖਾਵਾਂਗੇ ਤੁਹਾਨੂੰ।
ਬਸ ਕੱਢ ਲਓ ਬਾਹਰ, ਕੋਈ ਗੱਲ ਨਹੀਂ, ਇੰਨਾ ਬਹੁਤ ਹੈ ਜਿੰਨਾ ਹੈਗਾ।
ਆਹ ਦਿਖਾਇਓ ਜੀ।
ਆ ਲਿਆਇਓ ਜੇ, ਬਾਹਰ ਲਿਆਇਓ ਜੇ।
ਇਹ ਬੁੱਢਾ ਦਰਿਆ ਜੀ।
ਆ ਜਾਓ ਸਾਹਮਣੇ, ਫੜ ਕੇ ਬਾਂਹ ਫੜ ਲੈ ਯਾਰ।
ਆ ਜਾ ਬਈ, ਆ ਜਾ, ਚੁੱਪ ਆ ਜਾ। ਲੈ ਜੀ, ਹੁਣ ਆਹ ਦਿਖਾਈਂ ਬਾਈ ਇੱਧਰ। ਆਹ ਮਾੜਾ।
ਆ ਪਾਣੀ ਹੈ ਜੀ ਜਿਹੜਾ ਅਸੀਂ ਹੁਣੇ ਬੁੱਢੇ ਨਾਲੇ ਚੋਂ ਕੱਢਿਆ ਹੈ। ਇਹ ਨਾਲਾ ਹੀ ਹੈ, ਇਹ ਦਰਿਆ ਨਹੀਂ ਬਣਿਆ। ਇਹ ਸੀਚੇਵਾਲ ਜੀ ਨੇ ਸਿਰਫ ਆਪਦੇ ਤੌਰ ਤੇ, ਮੈਨੂੰ ਸਮਝ ਨਹੀਂ ਆ ਰਹੀ ਜਸਕੀਰਤ ਜੀ, ਕਿੱਧਰੋਂ ਦੇਖੀਏ ਕਿ ਸਾਫ਼ ਹੋ ਗਿਆ ਹੈ?
ਉੱਤੋਂ ਜੀ, ਜਿੱਥੋਂ ਖਾਲੀ ਹੈ ਬੋਤਲ।
ਹੈ ਖਾਲੀ ਬੋਤਲ, ਆ ਸਾਫ਼ ਹੋ ਗਿਆ ਹੈ। ਹੁਣ ਪਤਾ ਦੱਸਿਓ ਜੇ ਮਾੜਾ ਜਿਹਾ, ਕਿਹੜੀ ਜਗ੍ਹਾ ਵੀਡੀਓ ਬਣਾਈ ਸੀ ਇਹਨਾਂ ਨੇ ਜਿਹੜੀ ਕੁਰਸੀ ਤੇ ਬੈਠੇ ਸੀ?
ਆ ਸੀ ਜੀ, ਆ ਬੈਠੇ ਨੇ।
ਆ ਇੱਕ ਮਿੰਟ, ਆ ਵਿਖਾ ਦਈਏ ਪਹਿਲਾਂ, ਵਿਖਾਈਂ ਕੇਰਾਂ ਲੱਖੇ।
ਆਹ ਦੇਖੋ ਜੀ।
ਆ ਲਓ ਜੀ, ਵੇਖੋ, ਇਹ ਕੁਰਸੀ ਤੇ ਬੈਠੇ ਨੇ। ਰੋਕੀ ਰੱਖੋ।
ਬੁੱਢੇ ਦਰਿਆ 'ਚ ਬੈਠੇ ਆ ਕਹਿੰਦੇ।
ਅੱਛਾ, ਹੁਣ ਇਹ ਕਿੱਥੇ ਬੈਠੇ ਨੇ ਆਪਾਂ ਉਹ ਵੀ ਦੱਸਦੇ ਆਂ। ਇੱਧਰ ਪਿੰਦੇ ਕਰੋ ਇੱਧਰ। ਜਸਕੀਰਤ ਜੀ, ਕਿੱਥੇ ਬੈਠੇ ਆ ਇਹ?
ਇਹ ਭੁਖੜੀ ਖੁਰਦ ਪਿੰਡ ਕਹਿ ਰਹੇ ਆ ਜੀ, ਉੱਥੇ ਬੈਠੇ ਆ। ਉਹ ਲੁਧਿਆਣੇ ਤੋਂ 7 ਕਿਲੋਮੀਟਰ ਪਿੱਛੇ ਹੈਗਾ ਹੈ। ਮਤਲਬ ਬੁੱਢਾ ਦਰਿਆ ਜਿੱਥੋਂ ਗੰਦਾ ਹੁੰਦਾ, ਉਹ ਤੋਂ 7 ਕਿਲੋਮੀਟਰ ਪਿੱਛੇ, ਜਿੱਥੋਂ ਪਿੱਛੋਂ ਨਾਰਮਲ ਦਰਿਆ ਦੇ ਤੌਰ ਤੇ ਉਹ ਆ ਰਿਹਾ ਹੈ।
ਇਹ ਹਮੇਸ਼ਾ, ਇਹ ਪਹਿਲਾਂ ਵੀ ਸਾਫ਼ ਸੀ?
ਮੈਂ 4 ਕੁ ਸਾਲ ਪਹਿਲਾਂ ਦੇਖਿਆ ਸੀ ਜੀ ਸਾਫ਼।
ਤੇ ਫਿਰ ਸੀਚੇਵਾਲ ਜੀ ਨੇ ਕੀ ਕੀਤਾ ਉੱਥੇ? ਇੱਕ ਤੁਸੀਂ ਪਾਣੀ ਛੱਡੇ ਦਾ ਵੀ ਦੱਸ ਰਹੇ ਸੀ ਕਿ ਸ਼ਾਇਦ ਪਾਣੀ ਛਡਾ ਲਓ, ਸਾਫ਼ ਹੋ, ਪਾਣੀ ਵੱਧ ਗਿਆ ਤਾਂ ਆਪੇ ਹੀ ਸਾਫ਼ ਹੋਣਾ।
ਉਹ ਜਿਹੜਾ ਇਹਨਾਂ ਦਾ ਇੱਕ ਸਤਲੁਜ ਦਾ ਪ੍ਰੋਜੈਕਟ ਸੀ ਨਾ, ਉਹਦਾ ਇੱਕ ਸਕੀਮ ਸੀ ਜਿਹੜੀ ਪਿਛਲੀ ਸਰਕਾਰ ਨੇ ਲਾਇਆ ਸੀ ਉੱਥੇ ਕਿ ਇੱਕ ਚੈਨਲ ਬਣਾਤਾ ਸੀਗਾ ਉੱਥੋਂ, ਇੱਕ ਗੇਟ ਲਾਇਆ ਉੱਥੇ ਪਾਣੀ ਛੱਡਣ ਦਾ ਨੀਲੋਂ ਨਹਿਰ ਚੋਂ। ਤੇ ਨੀਲੋਂ ਨਹਿਰ ਤੋਂ ਪਾਣੀ ਜਿਹੜਾ ਭਾਖੜੇ ਤੋਂ ਆ ਰਿਹਾ ਸਿੱਧਾ।
ਓਕੇ। ਓਕੇ।
ਤੇ ਭਾਖੜੇ ਦਾ ਪਾਣੀ ਨੀਲੋਂ ਨਹਿਰ ਚੋਂ 200 ਕਿਊਸੈਕ ਦਾ ਉਹਦੇ ਵਿੱਚ ਰਾਹ ਰੱਖਿਆ ਹੋਇਆ ਛੱਡਣ ਦਾ। ਮੈਂ ਹੁਣ ਸੁਣਿਆ ਕਿ ਜਿਹੜਾ ਇਹ ਆਪਣੀ ਵੀਡੀਓ 'ਚ ਹੀ ਮੇਰੇ ਖਿਆਲ ਦੱਸ ਰਹੇ ਕਿ 100 ਕਿਊਸੈਕ ਪਾਣੀ ਉੱਥੋਂ ਛੱਡਿਆ ਹੈ।
ਨਹੀਂ, 250 ਕਿਊਸੈਕ।
250 MLD ਬਣ ਜਾਂਦਾ।
ਆਹ, ਅੱਛਾ, 250 MLD।
ਤੇ 250 MLD ਪਾਣੀ ਜਿਹੜਾ ਹੈ, ਓਨਾ ਕੁ ਪਾਣੀ ਨਜ਼ਰ ਵੀ ਆ ਰਿਹਾ ਜਿਹੜਾ ਉਹਦੇ 'ਚ ਹੈਗਾ, ਤੇ ਉਹ ਸਿਰਫ ਨਹਿਰ ਦਾ ਹੀ ਪਾਣੀ ਹੈ, ਉਹ 'ਚ ਹੋਰ ਕੋਈ ਪਾਣੀ ਨਹੀਂ ਹੈ।
ਓਕੇ, ਆ ਤੁਸੀਂ ਜ਼ਰਾ ਵੇਖ ਲਿਓ ਜੇ, ਆ ਭਗਵੰਤ ਜੀ ਨੇ ਓਨਾ ਚਿਰ ਕੈਮਰਾ ਨਹੀਂ ਫੜਨਾ ਜਿੰਨਾ ਚਿਰ ਮੈਂ ਬੋਤਲ ਨਾ ਫੜ ਲਈ। ਆ ਵੇਖ ਲਿਆ, ਇਹ ਰੋਪੜ ਤੋਂ ਸਪੈਸ਼ਲ ਆਏ ਨੇ ਇਸ ਗੱਲ ਲਈ। ਆ ਫੜੋ ਜ਼ਰਾ ਹੁਣ ਐਂ ਕਰਕੇ। ਆ ਜਾਓ ਜ਼ਰਾ ਉੱਥੇ ਆ ਜਾਈਏ ਆਪਾਂ, ਮਾੜੀ ਜਿਹੀ ਲਾਈਟ ਦੇ ਵਿੱਚ ਵਿਖਾ ਲੈਂਦੇ।
ਲਿਆ ਬਈ, ਆ ਜਾ ਕਰਾਂ।
ਆ ਜਾ ਯਾਰ।
ਆਈਏ ਦਰਸ਼ਨ ਤੁਹਾਨੂੰ।
ਆ ਗਏ ਜੀ, ਆ ਗਏ।